ਢਿੰਗਰੇ ਤੋਂ ਲੈ ਕੇ ਕਿੱਥੇ ਤੱਕ ਕੁਰਬਾਨੀਆਂ ਕੀਤੀਆਂ, ਊਧਮ ਸਿੰਘ ਪੰਜਾਬ ਤੱਕ ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ।
ਜਿਹੜਾ ਅੱਜ ਦਾ ਧਰਨਾ ਲਾਇਆ ਜਾ ਰਿਹਾ, ਇਹ ਦਸੰਬਰ 2023 ਦੀਆਂ ਜਿਹੜੀਆਂ ਭਗਵੰਤ ਮਾਨ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਆ, ਉਹਨਾਂ ਦੇ ਸੰਬੰਧ ਦੇ ਵਿੱਚ ਇਹ ਧਰਨਾ ਲਗਾਇਆ ਜਾ ਰਿਹਾ, ਕਿਉਂਕਿ ਉਹਨਾਂ ਮੰਗਾਂ ਦੇ ਸੰਬੰਧ ਦੇ ਵਿੱਚ 2023 ਤੋਂ ਲੈ ਕੇ ਕੋਈ ਗੱਲਬਾਤ ਜਿਹੜੀ ਆ, ਪ੍ਰਗਤੀ ਜਿਹੜੀ ਆ ਉਹ ਨਹੀਂ ਸੀ ਹੋਈ।
ਇਸ ਕਰਕੇ ਉਹਨਾਂ ਦੇ ਮੈਂ ਕਹਿਣਾ ਚਾਹੁੰਦਾ, ਤੂੰ ਚੈਲੰਜ ਨਾ ਕਰ, ਚੈਲੰਜ ਚੰਗੇ ਨਹੀਂ ਹੁੰਦੇ ਕਦੀ ਵੀ। ਚੈਲੰਜ ਦਾ ਜਿੱਦਾਂ ਮਰਜ਼ੀ ਹੱਲ ਹੋਵੇ, ਉਹਦੇ ਚੈਲੰਜ ਨਹੀਂ ਪਿੱਛੇ ਹੁੰਦੇ। ਇਸ ਕਰਕੇ ਇੱਕ ਮੈਂ ਗੱਲ ਉਹਨਾਂ ਨੂੰ ਭਗਵੰਤ ਮਾਨ ਨੂੰ ਇਹ ਬੜੀ ਨਿਮਰਤਾ ਨਾਲ ਕਹਿਣਾ ਚਾਹੁੰਦੇ ਹਾਂ ਕਿ ਆ ਸਾਡੇ ਲੀਡਰਾਂ ਨੂੰ ਸੱਦੋ, ਬੈਠ ਕੇ ਗੱਲਬਾਤ ਕਰੋ ਤੇ ਤਾਂ ਜੋ ਜਿਹੜਾ ਤੁਹਾਡੇ ਉੱਤੇ ਦੋਸ਼ ਲੱਗ ਰਿਹਾ, ਬਾਤ ਬੁਲਾਰਾ ਸਿੰਘ ਜੀ ਵਾਰ ਵਾਰ ਵਗੈਰਾ ਕੀ ਇਹ ਬੀ ਟੀਮ ਹੈ ਤੁਸੀਂ ਬੀਜੇਪੀ ਦੀ।
ਉਹ ਲਗਾਤਾਰ ਮੰਗਾਂ ਜਿਹੜੀਆਂ ਉਹ ਲਟਕ ਲਟਕ ਰਹੀਆਂ ਸੀ, ਟਾਲ ਮਟੋਲੀ ਹੋ ਰਹੀ ਸੀ। ਫਿਰ ਉਸੇ ਕੰਟੈਸਟ ਦੇ ਵਿੱਚ ਜਿੱਥੇ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨੂੰ ਨਹੀਂ ਮੰਗ ਰਹੀ, ਆਨਾਕਾਨੀ ਕਰ ਰਹੀ ਆ, ਐਮਐਸਪੀ ਨਹੀਂ ਦੇ ਰਹੀ ਜਾਂ ਹੋਰ ਜਿਹੜੀਆਂ ਮੰਗਾਂ, ਜਿਹੜੇ ਪੈਂਡਿੰਗ ਕੇਸ ਪਏ ਆ ਕਿਸਾਨਾਂ ਤੇ, ਉਹ ਵਾਪਸ ਨਹੀਂ ਲੈ ਰਹੀ ਜਾਂ ਹੋਰ ਜਿਹੜੇ ਕਰਜ਼ੇ ਆ ਉਹਦੀ ਮਾਫੀ ਨਹੀਂ ਕਰ ਰਹੀ।
ਜੇ ਏਦਾਂ ਦੀਆਂ ਕਰਤੂਤਾਂ ਕਰਦੇ ਰਹੋਗੇ ਤੇ ਪੰਜਾਬ ਦੇ ਲੋਕ ਕਹਿਣਗੇ ਇਹ
ਤੇ ਇਸੇ ਤਰ੍ਹਾਂ ਹੀ ਜਿਹੜੀ ਪੰਜਾਬ ਸਰਕਾਰ ਆ, ਉਹ ਵੀ ਜਿਹਨਾਂ ਗੱਲਾਂ ਤੇ ਇਹਨਾਂ ਨੇ ਜਿਹੜੀਆਂ ਗੱਲਾਂ ਮੰਨੀਆਂ ਹੋਈਆਂ ਸੀਗੀਆਂ, ਜਿੱਦਾਂ 6 ਫਸਲਾਂ ਤੇ ਇਹਨਾਂ ਨੇ ਕਿਹਾ ਹੋਇਆ ਸੀਗਾ ਵੀ ਅਸੀਂ ਮੂੰਗੀ, ਆਪਣੇ ਮੂੰਗੀ, ਮਟਰ ਤੇ ਆਲੂ, ਗੋਭੀ, ਇਹਨਾਂ ਫਸਲਾਂ ਤੇ ਅਸੀਂ ਜਿਹੜਾ ਆ ਉਹ ਡਿਵਰਸੀਫਿਕੇਸ਼ਨ ਕਰਨ ਦੇ ਵਾਸਤੇ, ਪੰਜਾਬ ਦਾ ਪਾਣੀ ਬਚਾਉਣ ਦੇ ਵਾਸਤੇ ਅਸੀਂ ਜਿਹੜੀ ਆ ਉਹ ਐਮਐਸਪੀ ਦੇਵਾਂਗੇ।
ਇਹ ਬੀਜੇਪੀ ਦੀ ਬੀ ਟੀਮ ਆ, ਉਹਨਾਂ ਦੇ ਮਸਲਿਆਂ ਨੂੰ ਕਰੇ। ਜੇ ਤੈਨੂੰ ਪੰਜਾਬ ਨਾਲ ਹਮਦਰਦੀ ਆ, ਪੰਜਾਬ ਦੇ ਕਿਸਾਨਾਂ ਨਾਲ ਹਮਦਰਦੀ ਆ, ਤੇ ਤੁਰੰਤ ਬੈਠ ਔਰ ਬੈਠ ਕੇ ਪੰਜਾਬ ਦੇ ਜਿਹੜੇ ਕਿਸਾਨਾਂ ਦੇ ਮਸਲੇ ਆ, ਉਹਨਾਂ ਨੂੰ ਹੱਲ ਕਰ। ਇਹ ਅਸੀਂ ਉਹਨੂੰ ਕਹਿਣਾ ਚਾਹੁੰਦੇ ਹਾਂ ਅਗਲੀ ਸਟੇਜ ਤੋਂ। ਇਹੀ ਗੱਲ ਅਸੀਂ ਉਹਨਾਂ ਦੇ ਐਮਐਲਏ ਨੂੰ ਕਹਿਣਾ ਕਿ ਉਹਦੇ ਖਾਨੇ 'ਚ ਪਾ ਦਿਓ, ਟੱਕਰ ਨਹੀਂ ਠੀਕ।
ਪਰ ਉਹਨਾਂ ਗੱਲਾਂ ਤੇ ਵੀ ਗੱਲ ਨਹੀਂ ਹੋ ਰਹੀ ਸੀ। ਪੰਜਾਬ ਦਾ ਪਾਣੀ ਬਚਾਉਣ ਦੇ ਵਾਸਤੇ ਜਿਹੜੀਆਂ ਜ਼ਮੀਨਾਂ ਆਬਾਦਕਾਰਾਂ ਨੇ ਆਬਾਦ ਕੀਤੀਆਂ ਹੋਈਆਂ ਆ, ਉਹਨਾਂ ਜਿਹੜੀਆਂ ਆਬਾਦਕਾਰਾਂ ਨੂੰ ਉੱਥੋਂ ਭਜਾਇਆ ਜਾ ਰਿਹਾ ਸੀਗਾ ਸਰਕਾਰੀ ਜ਼ਬਰ ਦੇ ਨਾਲ, ਉਹਨਾਂ ਦੇ ਕਬਜ਼ੇ ਜਿਹੜੇ ਆ ਪੱਕੇ ਕਰਾਉਣ ਦੇ ਵਾਸਤੇ ਜਾਂ ਉਹਨਾਂ ਦੀਆਂ ਰਜਿਸਟਰੀਆਂ ਉਹਨਾਂ ਦੇ ਨਾਂ ਕਰਾਉਣ ਦੇ ਵਾਸਤੇ, ਪਾਣੀ ਨੂੰ ਬਚਾਉਣ ਦੇ ਵਾਸਤੇ, ਜਿਹੜਾ ਪਾਣੀ ਗੰਧਲਾ ਹੋ ਰਿਹਾ, ਜਿਹੜੀ ਜ਼ਮੀਨ ਖਰਾਬ ਹੋ ਰਹੀ ਆ, ਉਹਨੂੰ ਬਚਾਉਣ ਦੇ ਵਾਸਤੇ, ਪੰਜਾਬ ਦੇ ਵਾਤਾਵਰਨ ਨੂੰ ਬਚਾਉਣ ਦੇ ਵਾਸਤੇ ਇਹ ਸਾਰੀਆਂ ਮੰਗਾਂ ਜਿਹੜੀਆਂ ਆ ਉਹ ਉਸ 4 ਤਰੀਕ ਦੀ ਮੀਟਿੰਗ ਵਿੱਚ ਸ਼ਾਮਲ ਸੀ।
ਲੋਕਾਂ ਨਾਲ ਟਕਰਾਅ ਲੈਣ ਵਾਲਾ ਕਦੀ ਲੀਡਰ ਕਾਮਯਾਬ ਨਹੀਂ ਹੋਇਆ। ਉਹ ਕਿੱਥੇ ਜਾਂਦਾ, ਉਹ ਸ਼ਬਦ ਨਹੀਂ ਵਰਤਣੇ। ਇਸ ਕਰਕੇ ਉਹਨੂੰ ਕਹੋ, ਕਹਿ ਦਿਓ ਇਹਨੂੰ, ਰਵਜੋਤ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਰਾਜ ਸਾਹਿਬ ਨੂੰ ਕਿ ਤੁਸੀਂ ਵੀ ਜੇ ਤੁਹਾਡੇ ਇੱਥੇ ਫਿਰਦੇ ਆ ਕਰਿੰਦੇ, ਉਹਨਾਂ ਨੇ ਤੁਹਾਨੂੰ ਦੱਸ ਦੇਣਾ ਸਾਰੀ ਗੱਲ, ਉਹਦੇ ਖਾਨੇ ਪਾਓ ਤੇ ਪੰਜਾਬ ਨੂੰ ਠੀਕ ਢੰਗ ਨਾਲ ਚਲਾਉਣਾ, ਕਿਉਂਕਿ ਲੜਾਈ ਕੇਂਦਰ ਨਾਲ, ਦੋਸਤੋ, ਲੜਾਈ ਕੇਂਦਰ ਨਾਲ ਆ। ਪੰਜਾਬ ਦੀ ਸਰਕਾਰ ਨਾਲ ਤਾਂ ਬੈਠ ਕੇ ਅਸੀਂ ਮਸਲੇ ਹੱਲ ਕਰਨਾ ਚਾਹੁੰਦੇ ਹਾਂ, ਕੇਂਦਰ ਦੀ ਸਰਕਾਰ ਨਾਲ ਲੜਨਾ ਚਾਹੁੰਦੇ ਹਾਂ।
ਪਰ ਭਗਵੰਤ ਮਾਨ ਸਰਕਾਰ ਜਿਹੜਾ ਆ ਉਹ 8 ਕੁ ਮੰਗਾਂ ਤੇ ਗੱਲ ਕਰਕੇ ਭਗਵੰਤ ਸੀਐਮ ਸਾਹਿਬ ਜਿਹੜੇ ਆ ਉੱਥੋਂ ਚਲੇ ਗਏ ਔਰ ਇਹ ਗੱਲ ਕਹਿ ਕੇ ਗਏ ਵੀ ਤੁਸੀਂ ਮੇਰੇ ਨਾਲ ਹੁਣੇ ਹੀ ਫੈਸਲਾ ਕਰੋ ਵੀ 5 ਤਰੀਕ ਦਾ ਧਰਨਾ ਜਿਹੜਾ ਤੁਸੀਂ ਲਾਓਗੇ ਜਾਂ ਨਹੀਂ ਲਾਓਗੇ।
ਕਿਉਂ ਲੜਨਾ ਚਾਹੁੰਦੇ ਹਾਂ? ਕਿਉਂਕਿ ਕੇਂਦਰ ਦੀ ਸਰਕਾਰ ਨੇ ਪਹਿਲਾ ਹਮਲਾ ਕਰ ਦਿੱਤਾ ਸੀ ਪਿੱਛੇ ਤਿੰਨ ਕਾਲੇ ਕਾਨੂੰਨ ਜ਼ਮੀਨ ਹਥਿਆਉਣੀ ਆ, ਸਾਡੇ ਦੇਸ਼ ਦੇ ਕਿਸਾਨਾਂ ਦੀ ਜ਼ਮੀਨ ਹਥਿਆਉਣੀ ਆ, ਔਰ ਉਹ ਜ਼ਮੀਨ ਹਥਿਆ ਕੇ ਇੱਥੋਂ ਦੇ ਵੱਡੇ ਵੱਡੇ ਪੂੰਜੀਪਤੀ ਅਡਾਨੀ, ਅੰਬਾਨੀ, ਉਹਨਾਂ ਨੂੰ ਦੇ ਦੇਣੀ, ਉਹਨਾਂ ਕੋਲ ਦੇਣੀ ਆ।
ਉੱਥੇ ਸਾਡੇ ਸਾਥੀਆਂ ਨੇ ਕਿਹਾ ਕਿ 5 ਤਰੀਕ ਦਾ ਧਰਨੇ ਦੇ ਬਾਰੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਤੋਂ ਬਾਅਦ 2-4 ਮਿੰਟ ਦੇ ਵਿੱਚ ਅਸੀਂ ਆਪਣੀ ਸਾਂਝੀ ਮੀਟਿੰਗ ਕਰਕੇ ਅਸੀਂ ਉਹਦਾ ਤਾਂ ਫੈਸਲਾ ਲੈ ਲਵਾਂਗੇ। ਤੇ ਉਹਦੇ 'ਚ ਗੱਲ ਇਹ ਸੀ ਵੀ ਮਤਲਬ ਜੇ 8 ਮੰਗਾਂ ਜਾਂ 10 ਮੰਗਾਂ ਤੇ ਜਿਹੜੀ ਗੱਲਬਾਤ ਹੋਈ ਸੀ ਉਹਨਾਂ ਤੇ ਸਹਿਮਤੀ ਬਣ ਜਾਂਦੀ ਤੇ ਬਾਕੀ ਧਰਨਾ ਜਿਹੜਾ ਆ ਉਹ ਉਮੀਦ ਸੀ ਵੀ ਧਰਨਾ ਅੱਗੇ ਜਾ ਸਕਦਾ ਸੀ ਜਾਂ ਪੋਸਟਪੋਨ ਕੀਤਾ ਜਾ ਸਕਦਾ।
1000 ਏਕੜ, 2000 ਏਕੜ, 5000 ਏਕੜ, 10,000 ਏਕੜ ਦੇ ਵੱਡੇ ਵੱਡੇ ਫਾਰਮ ਬਣਾਉਣੇ ਆ ਤੇ ਕਿਸਾਨ ਲੋਕ ਝੁਗਿਆਰੇ ਮੰਗੂ, ਦਿਹਾੜੀ ਦੇ ਕੰਮ ਕਰਨਗੇ। ਉੱਥੇ ਲੈ ਕੇ ਜਾਣਾ ਚਾਹੁੰਦਾ ਕੇਂਦਰ ਦੀ ਸਰਕਾਰ।
ਤੇ ਉਸ ਸਰਕਾਰ ਉਸ ਦੀ ਜਿਹੜੀ ਸਾਰੀ ਉਸ ਦਿਨ ਵੀ ਨਿੰਦਾ ਹੋਈ ਆ ਔਰ ਭਗਵੰਤ ਮਾਨ ਨੇ ਕਿਹਾ ਵੀ ਨਹੀਂ, ਇਹ ਸਰਕਾਰ, ਇਹ ਜਿਹੜੇ ਕਿਸਾਨ ਹੈਗੇ ਆ, ਇਹ ਐਵੇਂ ਹੀ ਕਹਿ ਰਹੇ ਸੀ, ਮੈਨੂੰ ਧਮਕਾ ਰਹੇ ਸੀ ਜਾਂ ਇਹ ਗੱਲ ਕਹਿ ਰਹੇ ਸੀਗੇ ਵੀ ਅਸੀਂ ਧਰਨਾ ਤਾਂ ਲਾਵਾਂਗੇ ਲਾਵਾਂਗੇ।
ਲੜੇ ਲੜੇ ਤੁਸੀਂ ਬਹੁਤ ਵੱਡੀ ਗਿਣਤੀ ਵਿੱਚ ਪਤਾ ਕਿ ਤੁਸੀਂ ਆਪਣਾ ਬੜਾ ਵੱਡਾ ਯੋਗਦਾਨ ਉਸ ਲੜਾਈ 'ਚ ਪਾਤਾ ਸੀ। ਔਰ ਉਹ ਮੋਦੀ ਜਿਹਦੇ ਬਾਰੇ ਕਿਹਾ ਜਾਂਦਾ ਸੀ ਕਿ ਜਿਹੜਾ ਮੋਦੀ ਦੇ ਮਾਂ ਇੱਕ ਗੱਲ ਨਿਕਲ ਜਾਏ, ਉਹ ਵਾਪਸ ਨਹੀਂ ਆਉਂਦਾ।
ਕਿਸਾਨ ਜਿਹੜੇ ਆ ਏਡੇ ਬੇਵਕੂਫ ਨਹੀਂ ਹੈ ਜਾਂ ਏਡੇ ਉੱਦਾਂ ਨਹੀਂ ਹੈ ਵੀ ਮਤਲਬ ਜਦੋਂ ਜਦੋਂ ਮਰਜ਼ੀ ਉਗਰਵਾਦ ਨਹੀਂ ਪੈਦਾ ਕਰਦੇ।
ਉਸ ਮੋਦੀ ਨੂੰ ਝੁਕਾ ਕੇ ਉਹਦੀ ਧੌਣ ਚੋਂ ਕੀਲਾ ਕੱਢ ਕੇ ਉਹਦੀ ਧੌਣ ਮੋੜ ਦਿੱਤੀ, ਦੋਵੇਂ ਪਾਸੇ ਲਾਤੀ ਸੀ, ਉਹ ਕਾਨੂੰਨ ਵਾਪਸ।
ਸਾਡੀ ਤਾਂ ਸਮਝ ਇਹ ਹੈਗੀ ਆ ਵੀ ਅਸੀਂ ਜਿਹੜਾ ਆ ਉਹ ਸ਼ਾਂਤਮਈ ਢੰਗ ਦੇ ਨਾਲ ਆਪਣਾ ਸੰਘਰਸ਼ ਜਿਹੜਾ ਆ ਉਹਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਆਪਣੀਆਂ ਮੰਗਾਂ ਮਨਵਾਉਣਾ ਚਾਹੁੰਦੇ ਹਾਂ।
ਹੁਣ ਮੁੜ ਕੇ ਫਿਰ ਮੁੜ ਕੇ ਉਹ ਹੁਣ ਜਿਹੜਾ ਮੰਡੀ ਦੇ ਉੱਤੇ ਹਮਲਾ ਕਰਨਾ ਚਾਹੁੰਦਾ, ਐਗਰੀਕਲਚਰ ਮਾਰਕੀਟਿੰਗ ਜਿਹੜੀ ਆ ਕਮੇਟੀ, ਉਹਦੇ ਉੱਤੇ ਹਮਲਾ ਕਰਨਾ ਚਾਹੁੰਦਾ।
ਪਰ ਭਗਵੰਤ ਮਾਨ ਸਰਕਾਰ ਜਿਹੜੇ ਆ, ਭਗਵੰਤ ਮਾਨ ਜਿਹੜਾ ਆ ਉਸ ਦਿਨ ਜਿਹੜਾ ਆ ਉਹ ਮੀਟਿੰਗ ਛੱਡ ਕੇ ਵਿੱਚ ਚਲੇ ਗਏ।
ਉਹ ਕਾਨੂੰਨ ਲੈ ਕੇ ਆ ਗਿਆ, ਰਸਤਾ ਉਹੀ ਆ, ਸੇਮ ਆ।
ਉਹਦੀ ਉਸ ਦਿਨ ਵੀ ਨਿੰਦਾ ਹੋਈ ਆ, ਅੱਜ ਵੀ ਨਿੰਦਾ ਹੋ ਰਹੀ ਆ। ਤੇ ਉਸ ਤੋਂ ਬਾਅਦ ਕਿਸਾਨਾਂ ਨੇ, ਸੰਯੁਕਤ ਕਿਸਾਨ ਮੋਰਚੇ ਨੇ ਆਪਣੀ ਮੀਟਿੰਗ ਕਰਕੇ ਫੈਸਲਾ ਲਿਆ ਵੀ 10 ਤਰੀਕ ਨੂੰ ਪੂਰੇ ਜਿਹੜੇ ਆਮ ਆਦਮੀ ਪਾਰਟੀ ਦੇ 92 ਐਮਪੀ ਹੈ ਉਹਨਾਂ ਦੇ ਘਰਾਂ ਦੇ ਮੂਹਰੇ ਜਿਹੜੇ ਆ ਧਰਨੇ ਲਗਾਏ ਜਾਣਗੇ।
ਇਸ ਕਰਕੇ ਦੋਸਤੋ, ਸਾਡੀ ਕੇਂਦਰ ਦੀ ਸਰਕਾਰ ਨਾਲ ਵੱਡੀ ਲੜਾਈ ਆ। ਉਸ ਲੜਾਈ ਨੂੰ ਅਸੀਂ ਲੈ ਕੇ ਜਾਣਾ ਚਾਹੁੰਦੇ, ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ, ਉਸ ਲੜਾਈ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ।
ਇਸ ਕੰਟੈਸਟ ਦੇ ਵਿੱਚ ਜਿਹੜੇ ਆ ਅੱਜ ਸੰਕੇਤਕ ਧਰਨੇ ਔਰ ਚੇਤਾਵਨੀ ਧਰਨੇ ਆ ਭਈ ਸਰਕਾਰ ਜਿਹੜੀ ਆ ਉਹ ਕਿਸਾਨਾਂ ਦੇ ਨਾਲ ਗੱਲਬਾਤ ਕਰੇ ਔਰ ਗੱਲਬਾਤ ਕਰਕੇ ਕਿਸਾਨਾਂ ਦੀਆਂ ਮੰਗਾਂ ਦਾ ਨਿਪਟਾਰਾ ਕਰੇ।
ਲੇਕਿਨ ਪੰਜਾਬ ਦੀ ਸਰਕਾਰ ਜੇ ਰਾਹ ਚ ਆ ਕੇ ਸਾਡਾ ਰਾਹ ਰੋਕਣਾ ਚਾਹੂ ਤੇ ਫਿਰ ਉਹ ਦੇਖ ਲੈ, ਪੰਜਾਬ ਦੇ ਲੋਕ ਦੇਖ ਲੈਣਗੇ, ਪੰਜਾਬ ਦੇ ਕਿਸਾਨ ਦੇਖ ਲੈਣਗੇ, ਪੰਜਾਬ ਦੇ ਮਜ਼ਦੂਰ ਦੇਖ ਲੈਣਗੇ।
ਆਮ ਆਦਮੀ ਪਾਰਟੀ ਹੈ, ਉਹਨਾਂ ਦੇ ਐਮਐਲਏ ਲਗਾ ਰਹੇ ਆ, ਧਰਨਾ ਲਗਾ ਰਹੇ ਆ,
ਮੈਂ ਮੈਂ ਰਜਿੰਦਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਯੂਨੀਅਨ ਉਗਰਾਹਾਂ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ 4 ਤਰੀਕ ਨੂੰ ਭਗਵੰਤ ਮਾਨ ਜੀ ਨਾਲ ਮੀਟਿੰਗ ਹੋਈ ਸੀ ਐਸਕੇਐਮ ਦੀ, ਉਹਦੇ ਵਿੱਚ ਜਿਹੜੀਆਂ ਮੰਗਾਂ ਸੀਗੀਆਂ, ਭਗਵੰਤ ਮਾਨ ਜੀ ਨੇ ਕਿਹਾ ਵੀ ਇਹ ਮੰਗਾਂ ਮੇਰੇ ਨਾਲ ਸੰਬੰਧਿਤ ਨਹੀਂ, ਜਦੋਂ ਕਿ ਐਸਕੇਐਮ ਨੇ ਕਿਹਾ ਵੀ 18 ਦੀਆਂ 18 ਮੰਗਾਂ ਜਿਹੜੀਆਂ ਨੇ ਇਹ ਪੰਜਾਬ ਨਾਲ ਸੰਬੰਧਿਤ ਨੇ, ਜਿਹਦੇ 'ਚ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ ਮੰਗਾਂ ਬਹੁਤ ਸਾਰੀਆਂ ਉਹ ਮੰਗਾਂ ਸੀ ਜਿਹੜੀਆਂ ਪੰਜਾਬ ਸਰਕਾਰ ਨੇ ਹੱਲ ਕਰਨੀਆਂ, ਕਿਉਂਕਿ ਐਗਰੀਕਲਚਰ ਦਾ ਮੈਟਰ ਵੀ ਪੰਜਾਬ ਸਰਕਾਰ ਦਾ, ਸਟੇਟ ਦਾ ਮੈਟਰ ਆ। ਉਹਦੇ ਵਿੱਚ ਨਵੀਂ ਖੇਤੀ ਨੀਤੀ ਜਿਹੜੀ ਬਣਾਈ ਆ, ਉਹਦੇ 'ਚ ਕੁਝ ਘਾਟਾਂ ਸੀ, ਉਹ ਘਾਟਾਂ ਨੂੰ ਪੂਰਾ ਕਰਨ ਦੇ ਲਈ ਵੀ ਸਾਰੀਆਂ ਗੱਲਾਂ ਬਾਤਾਂ ਹੋਣੀਆਂ ਸੀ। ਔਰ ਜਦੋਂ ਭਗਵੰਤ ਮਾਨ ਨੂੰ ਪੁੱਛਿਆ ਗਿਆ ਵੀ ਕਿੰਨਾ ਕੁ ਟਾਈਮ ਆ, ਉਹ ਕਹਿੰਦਾ ਵੀ ਮੇਰੇ ਕੋਲ 2 ਘੰਟੇ ਤੱਕ ਦਾ ਟਾਈਮ ਹੈਗਾ, ਖੁੱਲ੍ਹਾ ਟਾਈਮ ਆ, ਤੁਸੀਂ ਜਿੰਨੇ ਚਿਰ ਮਰਜ਼ੀ ਲਾਓ। ਜਦੋਂ ਮੰਗਾਂ ਤੇ ਗੱਲ ਹੋ ਰਹੀ ਸੀ ਤੇ ਉਹਦੇ ਵਿੱਚ ਜਦੋਂ 8 ਮੰਗਾਂ ਤੇ ਗੱਲ ਹੋਈ ਤੇ ਉਹਨੇ ਇੱਕ ਮੰਗ ਤੇ ਸਹਿਮਤੀ ਦਿੱਤੀ ਕਿ ਝੋਨੇ ਦਾ ਜਿਹੜੀ ਲੁਆਈ ਆ ਉਹ ਅਸੀਂ 1 ਜੂਨ ਤੋਂ ਸਟਾਰਟ ਕਰਨ ਦੇ ਬਾਰੇ ਸਹਿਮਤੀ ਦਿੰਦੇ ਆ। ਔਰ ਵਰਗੀ 8ਵੀਂ ਮੰਗ ਦੇ ਉੱਤੇ ਜਾ ਕੇ ਭਗਵੰਤ ਮਾਨ ਨੇ 9ਵੀਂ ਮੰਗ ਦੇ ਉੱਤੇ ਇਹ ਗੱਲ ਕਹੀ ਕਿ ਜਿਹੜਾ ਤੁਸੀਂ ਧਰਨਾ 5 ਤਰੀਕ ਨੂੰ ਚੰਡੀਗੜ੍ਹ ਲਾ ਰਹੇ ਹੋ, ਉਹ ਧਰਨਾ ਲਾਓਗੇ ਜਾਂ ਨਹੀਂ? ਤੇ ਕਿਸਾਨੀ ਨੇ ਕਿਹਾ ਕਿ ਤੁਸੀਂ ਇਹਦੇ ਸੰਬੰਧ 'ਚ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ, ਇਹਦੇ ਸੰਬੰਧ 'ਚ ਅਸੀਂ ਐਸਕੇਐਮ ਦੀ ਮੀਟਿੰਗ ਕਰਕੇ ਆਪਣਾ ਫਾਈਨਲ ਫੈਸਲਾ ਕਰਾਂਗੇ। ਤੇ ਭਗਵੰਤ ਮਾਨ ਤੈਸ਼ 'ਚ ਆ ਕੇ ਐਂ ਬੋਲਿਆ ਵੀ ਹੁਣ ਤੁਸੀਂ ਧਰਨਾ ਹੀ ਲਾ ਲਓ ਔਰ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਨੇ ਉਹ ਵੀ ਮੰਗਾਂ ਕੈਂਸਲ ਕੀਤੀਆਂ ਜਾਂਦੀਆਂ। ਔਰ ਜਿਸ ਢੰਗ ਦੇ ਨਾਲ ਭਗਵੰਤ ਮਾਨ ਨੇ ਉਸ ਐਸਕੇਐਮ ਦੇ ਬਜ਼ੁਰਗ ਸਾਥੀਆਂ ਦੀ ਬੇਇੱਜ਼ਤੀ ਕੀਤੀ ਆ, ਉਹ ਇੱਕ ਬਹੁਤ ਵੱਡੀ ਗੱਲ ਆ, ਛੋਟੀ ਗੱਲ ਨਹੀਂ। ਉਹ ਸਮੁੱਚੀ ਕਿਸਾਨੀ ਦੀ ਗੱਲ ਨਹੀਂ, ਇੱਥੋਂ ਦੇ ਖੇਤ ਮਜ਼ਦੂਰਾਂ ਦੀ ਗੱਲ ਵੀ ਸੀ, ਇੱਥੋਂ ਦੇ ਲੁੱਟੇ ਪੁੱਟੇ ਜਾਂਦੇ ਲੋਕਾਂ ਦੀ ਗੱਲ ਵੀ ਸੀ। ਇਸ ਕਰਕੇ ਭਗਵੰਤ ਮਾਨ ਜਿਹੜਾ ਅੱਜ ਜਿਸ ਢੰਗ ਦੇ ਨਾਲ ਉਹਨੇ ਪ੍ਰਚਾਰ ਕੀਤਾ ਕਿ ਕਿਸਾਨੀ ਬਾਰ-ਬਾਰ ਧਰਨੇ ਲਾ ਕੇ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਆ, ਮੈਂ 3 ਕਰੋੜ ਤੋਂ ਉੱਤੇ ਪੰਜਾਬ ਦੇ ਲੋਕਾਂ ਦੀ ਰਹਿਨਮਾਈ ਕਰਦਾ। ਅਸੀਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਜਿਹੜੀ ਮੰਗ ਰੱਖੀ ਸੀ ਆਪਣੇ ਸਮੇਂ ਦੇ ਉੱਤੇ, ਬਹੁਤ ਸਾਰੀਆਂ ਮੰਗਾਂ ਦੇ ਉੱਤੇ ਤੁਸੀਂ ਇਹ ਗੱਲ ਕਹਿੰਦੇ ਰਹੇ ਹੋ ਕਿ ਸਾਡੀ ਸਰਕਾਰ ਆ ਗਈ ਤੇ 23 ਫਸਲਾਂ ਦੇ ਉੱਤੇ ਐਮਐਸਪੀ ਅਸੀਂ ਇੱਕ ਚੁਟਕੀ ਦੇ ਦਾਂਗੇ, ਔਰ ਬਾਰ-ਬਾਰ ਇਹ ਮੰਗਾਂ ਨੂੰ ਦੁਹਰਾਉਂਦੇ ਰਹੇ ਹੋ ਕਿ ਸਾਡੀ ਸਰਕਾਰ ਆਉਣ ਤੇ ਕੋਈ ਧਰਨਾ ਨਹੀਂ ਲਾਉਣਾ ਪਊਗਾ। ਜਿਸ ਢੰਗ ਦੇ ਨਾਲ ਅੱਜ ਉਸੇ ਫੈਸਲੇ ਨੂੰ ਦੇ ਸੰਬੰਧ ਵਿੱਚ ਜੋ ਭਗਵੰਤ ਮਾਨ ਨੇ ਲੋਕਾਂ ਦੀ ਐਸਕੇਐਮ ਦੇ ਲੀਡਰਾਂ ਦੀ ਇਨਸਲਟ ਕਰੀ ਆ, ਉਹਦੇ ਸੰਬੰਧ 'ਚ ਪੂਰੇ ਪੰਜਾਬ ਦੇ ਅੰਦਰ ਇਹ ਧਰਨੇ ਲਾਏ ਗਏ ਆ। ਔਰ ਅਸੀਂ ਇੱਥੋਂ ਚੇਤਾਵਨੀ ਵੀ ਦੇਣੀ ਚਾਹੁੰਦੇ ਆ ਕਿ ਭਗਵੰਤ ਮਾਨ ਉਹ ਕੰਧ ਤੇ ਲਿਖਿਆ ਪੜ੍ਹ ਲਏ, ਇਹ ਪੰਜਾਬ ਦੇ ਲੋਕ ਨੇ, ਇਹਨਾਂ ਨੇ ਬਹੁਤ ਸਾਰੀਆਂ ਮੂਵਮੈਂਟਾਂ ਲੜੀਆਂ ਨੇ, ਤੇ ਐਸਕੇਐਮ ਜਿਹੜਾ ਦਿੱਲੀ ਤੋਂ ਜਿੱਤ ਕੇ ਆਇਆ, ਤੂੰ ਤਾਂ ਕੁਝ ਵੀ ਨਹੀਂ। ਔਰ ਜਿਸ ਢੰਗ ਦੇ ਨਾਲ ਉਹਨੇ ਪੰਜਾਬ ਦੇ ਸੜਕਾਂ ਦੇ ਉੱਤੇ ਟਿੱਪਰ ਖੜੇ ਕਰਕੇ ਕਿਸਾਨਾਂ ਨੂੰ ਬਦਨਾਮ ਕਰਕੇ ਔਰ ਪੁਲਿਸ ਨੇ ਖੁਦ ਬੈਰੀਕੇਡ ਲਾ ਕੇ ਲੋਕਾਂ ਨੂੰ ਉਸ ਦਿਨ ਪਰੇਸ਼ਾਨ ਕੀਤਾ, ਇਹਦੇ ਲਈ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਆ। ਔਰ ਭਗਵੰਤ ਮਾਨ ਅੱਜ ਵੀ ਜੇ ਇਸ ਗੱਲ ਤੇ ਨਹੀਂ ਆਉਂਦਾ ਤੇ ਆਉਣੇ ਵਾਲੇ ਸਮੇਂ 'ਚ ਉਹਨੂੰ ਇਹਦੀ ਕੀਮਤ, ਜਿਹੜੀ ਸਿਆਸੀ ਕੀਮਤ ਆ, ਉਹ ਦੇਣੀ ਪੈਗੀ। ਧੰਨਵਾਦ।